ਬਿਲਕੁਲ।
ਬੰਦਾ ਜਿਉਂਦਾ ਹੋਣਾ ਚਾਹੀਦਾ ਹੈ।
ਹਾਂ।
ਰਾਜਨੀਤਿਕ ਲੋਕਾਂ ਵਾਸਤੇ ਬੰਦੇ ਦੇ ਸਾਹ ਚੱਲਦੇ ਹੋਣੇ ਚਾਹੀਦੇ ਨੇ ਬਸ। ਵੋਟ ਵਾਲੇ ਦਿਨ।
ਹਾਂ।
ਉਹਨਾਂ ਨੇ ਉਹਨੂੰ ਚੁੱਕ ਕੇ ਲੈ ਜਾਣਾ ਹੈ ਤੇ ਉਦੋਂ ਬਾਅਦ ਸਿੱਟ ਕੇ ਕਿੱਥੇ ਜਾਣਾ ਹੈ? ਜਿਵੇਂ ਦਿੜਬੇ ਦੇ ਕੋਲ ਹੋਇਆ ਸੀ, ਇੱਕ ਬਜ਼ੁਰਗ ਦੀ ਵੋਟ ਪਵਾ ਕੇ ਕਮੀਣੇ ਬੰਦਿਆਂ ਨੇ ਉਹਨੂੰ ਸੜਕ ਤੇ ਉੱਥੇ ਧਰ ਗਏ, ਵੋਟ ਪਾਉਣ ਤੋਂ ਮਗਰੋਂ ਸੜਕ ਤੇ, ਜਿਹਨੂੰ ਭਾਈ ਗੁਰਪ੍ਰੀਤ ਸਿੰਘ ਜੀ ਲੈ ਗਏ ਸਨ। ਇਹੋ ਜਿਹੀ ਘਟਨਾ ਵੀ ਵਾਪਰ ਜਾਂਦੀ ਹੈ ਕਦੇ-ਕਦੇ ਕਿ ਜਿਹੜੀ ਸੋਚਣ ਤੇ ਮਜਬੂਰ ਕਰਦੀ ਹੈ ਕਿ ਅਸੀਂ ਬਹੁਤ ਜ਼ਿਆਦਾ ਵਿਖਾਵਾਕਾਰੀ ਜਿਹੇ ਹੋ ਗਏ ਹਾਂ, ਬਹੁਤ ਨਕਲੀ ਜਿਹੇ ਹੋ ਗਏ ਹਾਂ, ਸਾਡੇ ਚੋਂ ਇਨਸਾਨੀਅਤ ਮਰ ਚੁੱਕੀ ਹੈ, ਮੁੱਕ ਚੁੱਕੀ ਹੈ। ਤੇ ਦੋਸਤੋ, ਗੱਲਬਾਤ ਕਰਾਂਗੇ, ਮੇਰੇ ਨਾਲ ਮੇਰੇ ਸਾਥੀ ਨੇ ਮਾਹੋ ਰਾਣਾ। ਮਾਹੋ ਰਾਣਾ, ਪਿਛਲੇ ਦਿਨ ਇੱਕ ਬਟਾਲਾ ਦੇ ਵਿੱਚ ਘਟਨਾ ਵਾਪਰਦੀ ਹੈ ਜਿੱਥੇ ਚਾਰ ਧੀਆਂ ਨੇ, ਪੰਜਵਾਂ ਪੁੱਤਰ ਹੈ, ਛੇਵੀਂ ਉਹਨਾਂ ਦੀ ਮਾਂ ਹੈ।
ਜੀ। ਜੀ।
ਚਾਰ ਧੀਆਂ ਦੇ ਵਿੱਚੋਂ ਇੱਕ ਧੀ ਦੇ ਸਿਰ ਦੇ ਵਿੱਚ ਇੰਨੀਆਂ ਕੁ ਜੂਆਂ ਪਈਆਂ ਹੋਈਆਂ ਨੇ, ਉਹਦੀ ਪਿੱਠ ਜਿਹੜੀ ਹੈ ਗਲੀ ਹੋਈ ਹੈ, ਇੱਕ ਥਾਂ ਤੇ ਪਈ ਰਹਿੰਦੀ ਹੈ।
ਜੀ।
ਜਿਹੜੀ ਬੇਟਾ ਹੈ, ਉਹ ਵੀ ਅੱਧਾ ਕੁ ਕਹਿ ਲਈਏ ਅਪਸੈਟ ਹੈ।
ਜੀ।
ਦੋ ਛੋਟੀ ਛੋਟੀਆਂ ਬੱਚੀਆਂ ਨੇ, ਇੱਕ 10 ਕੁ ਸਾਲ ਦੀ ਹੋਏਗੀ, ਇੱਕ 12 ਕੁ ਸਾਲ ਦੀ ਹੋਏਗੀ। ਫਰਾਕਾਂ ਪਾਈਆਂ ਨੇ, ਟੁੱਟਾ ਬੈੱਡ ਹੈ, ਗੰਦਾ ਘਰ ਹੈ, ਲੈਟਰੀਨ ਬਾਥਰੂਮ ਬਦਬੂ ਦਾ ਮਾਰਿਆ, ਸੜੇ ਹੋਏ ਭਾਂਡੇ ਰਸੋਈ ਦੇ ਵਿੱਚ।
ਜੀ। ਜੀ।
ਤੇ ਜਿਹੜੀ ਮਾਂ ਹੈ ਛੇਵੀਂ, ਉਹਨੂੰ ਅਧਰੰਗ ਹੋਇਆ ਹੈ। ਕੋਈ ਸਮਾਂ ਹੁੰਦਾ ਹੈ ਜਦੋਂ ਆਪਣੇ ਉਹ ਪਤੀ ਦੇ ਨਾਲ ਰਲ ਕੇ ਫੇਰੀ ਲਾਉਂਦੇ ਨੇ, ਸਬਜ਼ੀ ਵੇਚਦੇ ਨੇ, ਕਿੰਨੀ ਉਹ ਚੰਗੀ ਜ਼ਿੰਦਗੀ ਹੋਊਗੀ।
ਜੀ, ਜੀ।
ਉਹਨਾਂ ਨੇ ਬੱਚੇ ਜਿਹੜੇ ਨੇ ਪੰਜ ਜਨਮੇ ਨੇ।
ਹਾਂ।
ਪਰ ਇਹੋ ਜਿਹੀ ਮਾੜੀ ਘਟਨਾ ਵਾਪਰਦੀ ਹੈ, ਪਤੀ ਜਿਹੜਾ ਅਪਸੈਟ ਹੋ ਜਾਂਦਾ ਹੈ, ਕਮਲਾ ਹੋ ਜਾਂਦਾ ਹੈ, ਜਿਹੜੀ ਪਤਨੀ ਹੈ ਉਹਨੂੰ ਅਧਰੰਗ ਹੋ ਜਾਂਦਾ ਹੈ। ਤਾਂ ਇੱਥੇ ਜਿਹੜੀ ਮੈਂ ਰੀਲਾਂ ਵਾਲਿਆਂ ਦੀ ਗੱਲ ਕਰੀ ਸੀ, ਕਿਹੜੇ ਲੋਕ ਛੋਟੀ ਜਿਹੀ ਮਦਦ ਕਰਨ, ਕਿਸੇ ਨੂੰ ਪਾਣੀ ਪਿਲਾਉਂਦੇ ਨੇ, ਵੀਡੀਓ ਬਣਾ ਕੇ ਠਾਹ ਨਾਲ ਦੀ ਨਾਲ ਸੋਸ਼ਲ ਮੀਡੀਆ ਚਾੜ੍ਹ ਦਿੰਦੇ ਨੇ।
ਜੀ। ਜੀ।
ਕੀ ਬਟਾਲੇ ਸ਼ਹਿਰ ਦੇ ਐਡੇ ਵੱਡੇ ਸ਼ਹਿਰ ਦੇ ਵਿੱਚ ਉਹਨਾਂ ਲੋਕਾਂ ਦੀ ਇੰਨੀ ਆਤਮਾ ਮਰ ਗਈ ਕਿ ਇੱਕ ਕਮਰੇ ਦੇ ਵਿੱਚ ਪਿਛਲੇ ਕਈ ਸਾਲ ਤੋਂ ਸੜ ਰਹੀਆਂ, ਮਰ ਰਹੀਆਂ ਉਹਨਾਂ ਮਾਵਾਂ ਧੀਆਂ, ਉਸ ਪੁੱਤ ਦੇ ਉੱਪਰ ਕਿਸੇ ਨੂੰ ਤਰਸ ਹੀ ਨਹੀਂ ਆਇਆ, ਕਿਸੇ ਨੇ ਵੀ ਨਹੀਂ ਵੇਖਿਆ।
ਸਹੀ ਆ।
ਉਹਨਾਂ ਦਾ ਗੁਆਂਢ ਭਰਿਆ ਪਿਆ, ਆਲੇ ਦੁਆਲੇ ਬਹਾਰਾਂ ਨੇ, ਮਹਿੰਗੀਆਂ ਮਹਿੰਗੀਆਂ ਕੋਠੀਆਂ ਪਈਆਂ ਨੇ ਉਸ ਘਰਾਂ ਦੇ ਆਲੇ ਦੁਆਲੇ। ਤਾਂ ਫਿਰ ਕੀ ਹੁੰਦਾ ਹੈ?
ਜੀ।
ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵਾਇਰਲ ਹੁੰਦੀ ਹੈ।
ਜੀ।
ਉਹੀ ਰੱਬ ਦਾ ਬੰਦਾ, ਭਾਈ ਗੁਰਪ੍ਰੀਤ ਸਿੰਘ ਜੀ, ਉਹ ਜਿਵੇਂ ਵੀਡੀਓ ਵੇਖਦੇ ਨੇ, ਉਹ ਲੈਣ ਆਉਂਦੇ ਨੇ।
ਭਾਈ ਗੁਰਪ੍ਰੀਤ ਸਿੰਘ। ਠੀਕ ਹੈ ਜੀ।
ਜਦੋਂ ਉਸ ਜਿਹੜੀ ਬੱਚੀ ਹੈ ਪੂਜਾ, ਜਦੋਂ ਉਸ ਨੂੰ ਉਹ ਚੁੱਕਦੇ ਨੇ, ਤਾਂ ਉਹਦੀ ਪਿੱਠ ਗਲੀ ਹੈ, ਗਲੀ ਪਈ ਹੈ, ਕੀੜੇ ਪਏ ਨੇ।
ਜੀ। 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 ਓਕੇ।
ਜਿਹੜੇ ਉਹਦੇ ਸਿਰ ਹੈ ਨਾ, ਸਿਰ ਦੇ ਵਿੱਚ ਛੱਤਾ ਪਾਇਆ, ਮੈਂ ਪਹਿਲੀ ਵਾਰ ਵੇਖਿਆ ਹੈ, ਜੂਆਂ ਨੇ ਛੱਤਾ ਪਾਇਆ, ਜਿਵੇਂ ਮਖਿਆਲ ਦੀਆਂ ਸ਼ਹਿਦ ਦੀਆਂ ਮੱਖੀਆਂ ਹੁੰਦੀਆਂ ਨੇ ਨਾ, ਉਹਦੇ ਜੂਆਂ ਦੇ ਵਿੱਚੋਂ ਦੀ ਸੁੰਡੀਆਂ ਫਿਰ ਰਹੀਆਂ ਨੇ, ਸੁੰਡ ਫਿਰਦੇ ਨੇ।
ਜੀ। ਹਾਂ। ਹੋਏ ਹੋਏ ਹੋਏ।
ਇੱਕ ਥਾਂ ਤੇ ਪਈ ਹੈ, ਮੂੰਹ ਦੇ ਵਿੱਚੋਂ ਲਾਲ ਲਾਲ ਉਹਦਾ ਰੰਗ ਹੋਇਆ ਪਿਆ ਹੈ। ਉਹਦਾ ਕੁੜੀ ਦਾ ਸਾਰਾ ਖੂਨ ਪੀ ਲਿਆ ਜੂਆਂ ਨੇ, ਸਾਰੀ ਡੱਕਾ ਬਣੀ ਪਈ ਉਹ ਕੁੜੀ।
ਜੀ, ਜੀ।
ਤੇ ਜਿਹੜੀ ਮਾਂ ਹੈ ਅਧਰੰਗ ਹੋਈ, ਇੱਕ ਥਾਂ ਤੇ ਬੈਠੀ ਗਲ ਰਹੀ ਹੈ ਮਾਂ।
ਜਵਾਨ ਮਾਂ ਹੈ, ਇੱਕ ਥਾਂ ਤੇ ਬੈਠੀ ਗਲ ਰਹੀ ਹੈ, ਇਹਤੋਂ ਹਿੱਲਿਆ ਨਹੀਂ ਜਾ ਰਿਹਾ।
ਵੀ ਮਤਲਬ ਕਿਸੇ ਨੂੰ ਇਹ ਦਿਖਾਈ ਨਹੀਂ ਦਿੱਤਾ?
ਕਿਸੇ ਨੂੰ ਦਿਖਾਈ ਨਹੀਂ ਦਿੱਤਾ। ਤੇ ਜਦੋਂ ਮਹਾਰਾਣਾ ਉਹ ਬੱਚੀਆਂ ਨੂੰ ਜਦੋਂ ਲਿਜਾਣ ਲੱਗਦੇ ਨੇ, ਉਹ ਹਾਲ ਦੁਹਾਈ ਮਚਾਉਂਦੀਆਂ ਨੇ ਕਿਉਂਕਿ ਦਰਦ ਹੁੰਦੀ ਹੈ।
ਦਰਦ ਹੁੰਦਾ।
ਤੇ ਉਹ ਕਹਿੰਦੀ ਹੈ, "ਮੈਨੂੰ ਕੁਝ ਖਵਾ ਦਿਓ," ਜਿਹੜੀ ਉਹਦੀ ਮਾਂ ਹੈ। ਹਾਂ। ਜਿਸ ਦਿਨ ਇੱਕ ਸੋਸ਼ਲ ਮੀਡੀਆ ਵਾਲਾ ਵੀਰ ਜਾਂਦਾ ਹੈ, ਉੱਥੇ ਉਹ ਬੇਨਤੀ ਕਰ ਰਹੀ ਹੈ ਕਿ ਸਾਨੂੰ ਕੁਝ ਖਵਾ ਦਿਓ, ਭੁੱਖੇ ਹਾਂ ਅਸੀਂ।
ਜੀ, ਜੀ, ਜੀ।
ਤੇ ਜਦੋਂ ਭਾਈ ਗੁਰਪ੍ਰੀਤ ਸਿੰਘ, ਉਹਨਾਂ ਬੱਚਿਆਂ ਦੀ ਦਾਦੀ ਜਿਹੜੀ ਹੋਰ ਕਿਤੇ ਰਹਿ ਰਹੀ ਹੈ ਥੋੜ੍ਹਾ ਨੇੜੇ, ਉਹਨੂੰ ਫੋਨ ਕਰਦੇ ਨੇ, ਜੀ, ਕਿ ਮਾਤਾ ਜੀ, ਤੁਹਾਡੀ ਨੂੰਹ ਰਾਣੀ, ਅਸੀਂ ਇਹਨਾਂ ਬੱਚਿਆਂ ਨੂੰ ਵੇਖਣ ਆਏ ਹਾਂ, ਲੈਣ ਆਏ ਹਾਂ, 2 ਮਿੰਟ ਸਾਡੇ ਕੋਲ ਆ ਜਾਓ।
ਜੀ, ਜੀ। ਜੀ, ਜੀ।
ਉਹ ਕਹਿੰਦੇ, ਮੈਂ ਇਹਨਾਂ ਨੂੰ ਕੀ ਕਰਾਂ, ਮੇਰੇ ਪੁੱਤਰ ਦਾ ਤੇ ਕੋਈ ਹਾਲ ਨਹੀਂ ਹੈਗਾ, ਮੇਰੇ ਪੁੱਤਰ ਦਾ ਬੁਰਾ ਹਾਲ ਹੈ, ਤੁਸੀਂ ਉਹ ਦੱਸੋ ਕਿੱਥੇ ਹੈ। ਅੱਛਾ। ਭਾਈ ਗੁਰਪ੍ਰੀਤ ਸਿੰਘ ਕਹਿੰਦੇ, ਮਾਂ, ਤੈਨੂੰ ਪੁੱਤਰ ਦਿਸ ਗਿਆ, ਕੋਈ ਗੱਲ ਨਹੀਂ, ਪੁੱਤਰ ਦਾ ਵੀ ਫਿਕਰ ਹੋਣਾ ਚਾਹੀਦਾ। ਇਹ ਤੈਨੂੰ ਪੰਜ ਨਹੀਂ ਦਿਸ ਰਹੇ ਜਿਹੜੇ ਪੰਜ ਜਣੇ ਪਏ ਨੇ? ਤੇਰਾ ਪੋਤਰਾ ਹੈ, ਇੱਕ ਬੈੱਡ ਦੇ ਉੱਪਰ ਉੱਠ ਹੀ ਨਹੀਂ ਸਕਦੇ, ਸਾਰੇ ਗਲ ਰਹੇ ਨੇ, ਸੜ ਰਹੇ ਨੇ ਇੱਕ ਥਾਂ ਤੇ।
ਇੰਨੀ ਮਾੜੀ ਹਾਲਤ ਆ।
ਜੀ। ਤੇ ਮੋਹਰਾਣਾ ਜੀ, ਹੁਣ ਤੁਸੀਂ ਦੱਸੋ ਇਸ ਦੇ ਉੱਪਰ ਵੀ ਜਿਹੜੇ ਲੋਕ ਨੇ, ਜੀ, ਮੈਂ ਠੀਕ ਹਾਂ ਜਾਂ ਗਲਤ ਹਾਂ, ਵੀ ਲੋਕ ਵਿਖਾਵਾ ਕਰ ਰਹੇ ਨੇ, ਵਿਖਾਵਾਕਾਰੀ ਹੋ ਗਏ ਨੇ, ਜਾਂ ਸੱਚੀ ਹੀ ਜਿਹੜੀ ਮਦਦ ਕਰਦੇ ਨੇ, ਦੇਖੋ, ਕਰਨਾ ਚਾਹੁੰਦੇ ਨੇ?
ਇੰਨੀ ਬੁਰੀ ਹਾਲਤ ਹੈ ਜਿਹੜੀ, ਇਹ ਤਾਂ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ ਉਸ ਸੁਸਾਇਟੀ ਤੇ, ਜਿਹੜੇ ਆਪਣੇ ਆਪ ਨੂੰ ਸਿਵਲ ਸੁਸਾਇਟੀ ਮੰਨਦੇ ਆ, ਜੀ। ਪੱਕਿਆਂ ਪੱਕਿਆਂ ਮਕਾਨਾਂ ਵਾਲੇ ਨੇ, ਆਲੇ ਦੁਆਲੇ ਰਹਿੰਦੇ ਆ, ਵੱਸਦੇ ਆ। ਜੀ। ਕੀ ਉਹਨਾਂ ਦੇ ਜ਼ਿਹਨ 'ਚ, ਉਹਨਾਂ ਦੇ ਕਮਿਊਨੀਕੇਸ਼ਨ 'ਚ ਅਜਿਹਾ ਨਹੀਂ ਆਇਆ ਵੀ ਭਾਈ ਇਹਨਾਂ ਦੀ ਮਦਦ ਕੀਤੀ ਜਾਵੇ ਜਾਂ ਕਰਵਾਈ ਜਾਵੇ?
ਕਰਵਾਈ ਜਾਵੇ।
ਕਈ ਵਾਰ ਇਹ ਹੁੰਦਾ ਕਿ ਬੰਦਾ ਆਪ ਨਹੀਂ ਕਰ ਸਕਦਾ, ਸਮਾਂ ਨਹੀਂ, ਜਾਂ ਉਹ ਕਿਸੇ ਨੂੰ ਤਾਂ ਇਨਫੋਰਮ ਕਰ ਸਕਦਾ ਹੁੰਦਾ ਨਾ, ਜੀ, ਵੀ ਆਪਣੇ ਕਿਸੇ ਫਰੈਂਡ ਸਰਕਲ 'ਚ, WhatsApp 'ਚ ਵੀ ਯਾਰ ਇੱਥੇ ਮਾੜੀ ਹਾਲਤ ਵਿੱਚ ਚਾਰ ਪਰਸਨ ਰਹਿ ਰਹੇ ਆ, ਦੋ ਪਰਸਨ ਰਹਿ ਰਹੇ। ਈਵਨ ਨਾ ਜੇ ਕਿਸੇ ਨਾਲ ਕੋਈ ਇੱਕ ਬੰਦਾ ਵੀ ਪੀੜਤ ਹੈ, ਉਹਦੀ ਵੀ ਲੋਕੀ ਮਦਦ ਕਰਦੇ ਆ। ਹੁਣ ਤਾਂ ਕਿਉਂਕਿ ਸੋਸ਼ਲ ਮੀਡੀਆ ਤੁਹਾਡੇ ਟਿਪਸ ਤੇ ਹੱਥਾਂ 'ਚ, ਆਪਾਂ ਕਿਵੇਂ ਵੀ ਕਿਸੇ ਦੀ ਹੈਲਪ ਕਰ ਸਕਦੇ ਹਾਂ।
ਹੁਣ ਵੇਖੋ ਇੱਕ ਹੋਰ, ਜਿਸ ਵਕਤ ਭਾਈ ਗੁਰਪ੍ਰੀਤ ਸਿੰਘ ਆਉਂਦੇ ਨੇ, ਜੀ। ਉੱਥੇ ਉੱਥੋਂ ਦੇ ਪਤਵੰਤੇ ਸੱਜਣ ਆਉਂਦੇ ਨੇ, MC ਵਗੈਰਾ ਹੋਰ, ਬੜੀ ਦੁਨੀਆ ਇਕੱਠੀ ਹੋ ਜਾਂਦੀ ਹੈ। ਜੀ। ਉਹ ਕਹਿੰਦੇ ਵੀ ਭਾਈ ਤੁਸੀਂ ਸਾਰੇ ਜਾਣੇ ਇੰਨੇ ਹੋ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ, ਹਾਂ, ਹਾਂ। ਉਦੋਂ ਸਾਰੇ ਧੜਾ ਧੜ ਡਿੱਗਦੇ ਨੇ। ਬਿਲਕੁਲ। ਬੰਦੇ ਜਿਉਂਦਾ ਹੋਣਾ ਚਾਹੀਦਾ ਹੈ। ਹਾਂ। ਰਾਜਨੀਤਿਕ ਲੋਕਾਂ ਵਾਸਤੇ ਬੰਦੇ ਦੇ ਸਾਹ ਚੱਲਦੇ ਹੋਣੇ ਚਾਹੀਦੇ ਨੇ ਬਸ ਵੋਟ ਵਾਲੇ ਦਿਨ। ਹਾਂ। ਉਹਨਾਂ ਨੇ ਉਹਨੂੰ ਚੁੱਕ ਕੇ ਲੈ ਜਾਣਾ ਹੈ ਤੇ ਉਦੋਂ ਬਾਅਦ ਸਿੱਟ ਕੇ ਕਿੱਥੇ ਜਾਣਾ ਹੈ? ਜਿਵੇਂ ਦਿੜਬੇ ਦੇ ਕੋਲ ਹੋਇਆ ਸੀ। ਇੱਕ ਬਜ਼ੁਰਗ ਦੀ ਵੋਟ ਪਵਾ ਕੇ ਕਮੀਣੇ ਬੰਦਿਆਂ ਨੇ ਉਹਨੂੰ ਸੜਕ ਤੇ ਉੱਥੇ ਧਰ ਗਏ, ਵੋਟ ਪਾਉਣ ਤੋਂ ਮਗਰੋਂ ਸੜਕ ਤੇ, ਜਿਹਨੂੰ ਭਾਈ ਗੁਰਪ੍ਰੀਤ ਸਿੰਘ ਜੀ ਲੈ ਕੇ ਆਏ ਸਨ।
ਠੀਕ ਹੈ।
ਇਸ ਤਰ੍ਹਾਂ ਦੀ ਸਾਡੀ ਮਾਨਸਿਕਤਾ ਹੋ ਗਈ ਹੈ। ਤੇ ਉਹ ਕਹਿੰਦੇ ਜੀ ਇਹਨਾਂ ਦਾ ਨਾ ਕੋਈ ਪ੍ਰੂਫ ਨਹੀਂ ਬਣਿਆ। ਅੱਛਾ। ਭਾਈ, ਪ੍ਰੂਫ ਕਿਹਨੇ ਬਣਾਉਣਾ ਹੈ?
ਹਾਂ, ਉਹ ਤੇ ਹਾਂਜੀ, ਹਾਂ।
ਪਤਵੰਤੇ ਸੱਜਣਾਂ ਨੇ, ਵੋਟਾਂ ਲੈਣ ਵਾਲਿਆਂ ਨੇ।
ਨਹੀਂ, ਉਹ
ਤੇ ਜਿਹੜੇ ਭਾਈ ਗੁਰਪ੍ਰੀਤ ਸਿੰਘ ਨੇ, ਹਾਂਜੀ। ਜਿਸ ਵਕਤ ਉਹ ਲੈ ਕੇ ਆਉਂਦੇ ਨੇ, ਉਦੋਂ ਕਿਹੜਾ ਪ੍ਰੂਫ ਹੈ?
ਹਾਂ, ਇਹੀ ਹੈ ਨਾ ਵੀ ਇੱਥੇ ਦਿਲ 'ਚ ਕਸਕ ਕਦੋਂ ਆ, ਤੁਹਾਡੇ ਪੀੜ ਕਦੋਂ ਮਹਿਸੂਸ ਹੁੰਦੀ ਹੈ?
ਪੀੜ ਕਦੋਂ?
ਜਦੋਂ ਤੁਸੀਂ ਉਹ ਸੰਤਾਪ ਨੂੰ ਮਹਿਸੂਸ ਕਰਦੇ ਹੋ ਨਾ, ਕੋਈ ਵਿਰਲਾ ਹੀ ਹੈ ਜਿਹੜਾ ਕਰਦਾ ਹੁੰਦਾ ਤੇ ਫਿਰ ਉਹ ਆਪਣੇ ਵੱਲੋਂ ਸੇਵਾ ਕਰਕੇ ਵੀ ਦਿਖਾਉਂਦਾ। ਇਸ ਪੱਖੋਂ ਕਿਰਪਾ ਮਹਾਰਾਜ ਦੀ, ਵਾਹਿਗੁਰੂ ਦੀ ਕਿ ਭਾਈ ਗੁਰਪ੍ਰੀਤ ਸਿੰਘ ਹੈ ਜਿਹੜੇ ਉਹ ਇਸ ਯੋਗ ਨੇ ਕਿ ਉਹਨਾਂ ਦੇ ਨਾਲ ਸੰਗਤ ਜੁੜੀ ਆ ਕਿ ਉਹ ਅਜਿਹੇ ਕੇਸਾਂ ਦੇ ਵਿੱਚ ਅੱਗੇ ਜਾ ਕੇ ਖੜ੍ਹਦੇ ਨੇ, ਸੇਵਾ ਵੀ ਕਰਦੇ ਨੇ। ਜੀ।
ਇਹ ਬਹੁਤ ਵੱਡੀ ਉਦਾਹਰਨ ਹੈ, ਨਾ ਸਿਰਫ ਆਪਣੇ ਪੰਜਾਬ ਦੀ ਗੱਲ ਕਰੀਏ, ਪੂਰੀ ਦੁਨੀਆ ਤੱਕ ਜਿੱਥੇ ਵੀ ਸਿਵਲ ਸੁਸਾਇਟੀ ਫੈਲੀ ਆ, ਵੀ ਇਸ ਤਰ੍ਹਾਂ ਵੀ ਹੋ ਸਕਦਾ ਕਿ ਇੱਕ ਵਸਦੇ ਨਗਰ ਦੇ ਵਿੱਚ, ਇੱਕ ਮੁਹੱਲੇ 'ਚ ਚਾਰ ਪਰਸਨ ਐਸੇ ਇੱਕ ਫੈਮਿਲੀ ਦੇ ਜਿਹੜੇ ਕਿ ਉਹਨਾਂ ਦੀ ਕੰਡੀਸ਼ਨ ਹੀ ਨਹੀਂ ਹੈਗੀ ਕਿ ਉਹ ਸਾਹ ਲੈ ਸਕਣ ਜਾਂ ਜੀਵਨ ਬਿਤਾ ਸਕਣ।
ਇੱਕ ਹੋਰ ਮੋਹਰਾਣਾ ਵੇਖੋ।
ਹਾਂਜੀ।
ਤੁਸੀਂ ਭਲੀ ਭਾਂਤ ਜਾਣਦੇ ਹੋ, ਜਿਹੜੀ ਦਾਦੀਆਂ ਦਾਦੇ ਹੁੰਦੇ ਨੇ, ਉਹ ਆਪਣੇ ਪੁੱਤਰ, ਆਪਣੀ ਨੂੰਹ ਨੂੰ ਛੱਡ ਕੇ ਆਪਣੇ ਪੋਤਰੇ ਪੋਤਰੀ ਵਾਸਤੇ ਆਪਣੀ ਜਾਨ ਵਾਰ ਸਕਦੇ ਨੇ। ਹਾਂ। ਤੇ ਜਿਹੜੀ ਇਹ ਗੱਲਬਾਤ ਮੈਂ ਬਟਾਲੇ ਦੀ ਕਰ ਰਿਹਾ, ਇੱਥੇ ਜਦੋਂ ਦਾਦੀ ਨੂੰ ਫੋਨ ਲਾਇਆ ਜਾਂਦਾ ਹੈ, ਦਾਦੀ ਕਹਿ ਰਹੀ ਹੈ ਇੱਕ ਬਦਬੂ ਬਹੁਤ ਬੜੀ ਆਉਂਦੀ ਉਸ ਘਰ ਚੋਂ। ਅੱਛਾ। ਉੱਥੋਂ ਬਦਬੂ ਬੜੀ ਆਉਂਦੀ ਹੈ, ਉਹਨਾਂ ਪੋਤਰੇ ਪੋਤਰੇ ਜਿਹੜੇ ਸੜ ਰਹੇ ਨੇ ਬੈੱਡਾਂ ਦੇ ਉੱਪਰ ਪਏ।
ਹੋਏ ਹੋਏ, ਇਹ ਤੋਂ ਵੱਡੀ ਕੀ ਲਾਹਨਤ ਕੀ ਹੋ ਸਕਦੀ ਹੈ ਯਾਰ ਇਹਨਾਂ ਲੋਕਾਂ ਦੇ ਵਾਸਤੇ, ਮਤਲਬ।
ਉਹ ਬਦਬੂ ਯਾਰ ਇਹਨੂੰ ਨਹੀਂ ਆਉਂਦੀ, ਭਾਈ ਗੁਰਪ੍ਰੀਤ ਸਿੰਘ ਨੂੰ ਨਹੀਂ ਆਉਂਦੀ ਕਿ ਇਹਦੇ ਨੱਕ ਨਹੀਂ ਲੱਗਿਆ ਹੈਗਾ?
ਉਹੀ ਤਾਂ ਹੈ ਨਾ ਵੀ ਆਪਣਿਆਂ ਨੂੰ ਜਦੋਂ ਆਪਣੇ ਇਸ ਹੱਦ ਤੱਕ ਵੀ ਇਗਨੋਰ ਕਰ ਸਕਦੇ ਆ। ਮੈਂ ਨਾ ਦੋ ਗੱਲਾਂ ਮਹਿਸੂਸ ਕੀਤੀਆਂ ਨੇ ਅੱਜ ਦੇ ਯੁੱਗ 'ਚ, ਪਹਿਲਾਂ ਸ਼ਾਇਦ ਨਹੀਂ ਸੀ ਹੁੰਦੀਆਂ। ਜਦੋਂ ਨਾ 80s ਦੀ ਗੱਲ ਕਰੀਏ, 90s ਦੀ, 2000 ਸੰਨ ਦੀ ਗੱਲ ਕਰੀਏ, ਉਦੋਂ ਦੇ ਆਪਾਂ ਮੌਜ ਮੇਲੇ ਮਾਹੌਲ ਸਭ ਕੁਝ ਦੇਖਿਆ। ਉਦੋਂ ਦੇ ਆਪਾਂ ਸੋਗਾਂ ਤੇ ਵੀ ਗਏ ਆ, ਵਿਆਹਾਂ 'ਚ ਵੀ ਗਏ ਆ, ਸੁਸਾਇਟੀ ਨੂੰ ਵਿਚਰਦੇ ਦੇਖਿਆ। ਅੱਜ ਜਿਹੜੀ ਗੱਲ ਮੈਨੂੰ ਔਖੀ ਲੱਗਦੀ ਹੈ ਨਾ, ਸੰਸਕਾਰ ਤੇ ਲੋਕੀ ਨਾ ਜਦੋਂ ਫੁੱਲ ਚੁਗਣ ਗਏ, ਉਹਦੇ ਵਿੱਚ ਦੋ ਚਾਰ ਬੰਦੇ ਐਸੇ ਵੀ ਹੁੰਦੇ ਨੇ ਜਿਹੜੇ ਹੱਸ ਰਹੇ ਹੁੰਦੇ ਨੇ, ਕਿਤੇ ਨਾ ਕਿਤੇ ਦੇਖੇ ਜਾਂਦੇ ਨੇ। ਵਿਆਹ ਖੁਸ਼ੀ ਦਾ ਵੇਲਾ ਹੈ, ਉੱਥੇ ਦੋ ਚਾਰ ਬੰਦੇ ਐਸੇ ਵੀ ਹੁੰਦੇ ਨੇ ਜਿਹੜੇ ਕਿ ਖੁਸ਼ ਨਹੀਂ ਹੁੰਦੇ, ਜਿਹੜੇ ਕਿ ਜਿਨ੍ਹਾਂ ਦੇ ਹੰਝੂਆਂ ਬਰਾਬਰ ਹੁੰਦਾ ਵੀ ਭਾਈ ਐਡਾ ਵੱਡਾ ਕਰ ਕਿਵੇਂ ਗਏ। ਮਤਲਬ ਅਸੀਂ ਇਮੋਸ਼ਨਲੀ ਸਟੇਬਲ ਨਹੀਂ ਰਹੇ। ਸਾਨੂੰ ਜਿਹੜੀ ਸਪੇਸ ਤੇ ਜਿੰਨਾ ਇਮੋਸ਼ਨਲ ਹੋਣਾ ਚਾਹੀਦਾ, ਜਿੰਨੇ ਸੱਚੇ ਹੋਣਾ ਚਾਹੀਦਾ, ਉੱਥੇ ਓਨਾ ਨਹੀਂ ਹੋ ਪਾ ਰਹੇ। ਇਹ ਸ਼ੁਰੂਆਤ ਹੈ, ਇਹਨੇ ਹੋਰ ਵਧਣਾ।
ਜੀ। ਸੋ ਸਾਨੂੰ ਜਿੰਨੀ ਜ਼ਿੰਮੇਵਾਰੀ ਨਾਲ ਅੱਗੇ ਆਉਣਾ ਚਾਹੀਦਾ, ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ, ਅਸੀਂ ਉਸ ਜ਼ਿੰਮੇਵਾਰੀ ਤੋਂ ਕਿਤੇ ਨਾ ਕਿਤੇ ਭੱਜਦੇ ਵਿਖਾਈ ਦੇ ਰਹੇ ਹਾਂ। ਕੈਮਰਾਮੈਨ ਸੋਨੂ ਵਿਰਕ ਨਾਲ ਮੈਂ ਸਾਹਿਬ ਸਿੰਘ ਵਿਰਕ ਤੇ ਮੇਰੇ ਨਾਲ ਸਾਥੀ ਪ੍ਰਿਤਪਾਲ ਮਾਹੌਰਾਣਾ। ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।